ਪੰਡਤਾਂ, ਪਾਰ ਗੰਗਾ ਤੋਂ ਚੱਕਰ ਪੰਡਤਾਂ ਆਪਣੇ ਸੀ ਰਖਵਾਏ। ਜੰਤਰ ਮੰਤਰ ਬੈਠੇ ਪੜ੍ਹਦੇ, ਦਿਲ ਵਿੱਚ ਰਹੇ ਧਿਆਏ। ਜੰਤਰ ਮੰਤਰ ਬੈਠੇ ਪੜ੍ਹਦੇ, ਦਿਲ ਵਿੱਚ ਰਹੇ ਘਬਰਾਏ। ਜੰਤਰ ਮੰਤਰ ਬੈਠੇ ਪੜ੍ਹਦੇ, ਜੰਤਰ ਮੰਤਰ ਬੈਠੇ ਪੜ੍ਹਦੇ, ਦਿਲ ਵਿੱਚ ਰਹੇ ਧਿਆਏ। ਆਓ ਠਾਕੁਰੋ ਕੋਲ ਸਾਡੇ, ਏਦਾਂ ਕਹਿਣ ਸੁਣਾਏ। ਆਓ ਠਾਕੁਰੋ ਕੋਲ ਸਾਡੇ, ਏਦਾਂ ਕਹਿਣ ਸੁਣਾਏ। ਆਓ ਠਾਕੁਰੋ ਕੋਲ ਸਾਡੇ, ਆਓ ਠਾਕੁਰੋ ਕੋਲ ਸਾਡੇ, ਏਦਾਂ ਕਹਿਣ ਸੁਣਾਏ। ਮੂੰਹ ਵਿੱਚ ਪੜ੍ਹ ਪੜ੍ਹ ਕੇ ਤੇ ਮੰਤਰ ਜ਼ੋਰ ਬਥੇਰੇ ਲਾਏ। ਮੂੰਹ ਵਿੱਚ ਪੜ੍ਹ ਪੜ੍ਹ ਕੇ ਤੇ ਮੰਤਰ ਜ਼ੋਰ ਬਥੇਰੇ ਲਾਏ।
ਮੂੰਹ ਵਿੱਚ ਪੜ੍ਹ ਕੇ, ਮੂੰਹ ਵਿੱਚ ਪੜ੍ਹ ਕੇ ਤੇ ਮੰਤਰ ਜ਼ੋਰ ਬਥੇਰੇ ਲਾਏ। ਮੱਕੇ ਗਿਆਂ ਗੱਲ ਮੁੱਕਣੀ ਨਹੀਂ, ਮੱਕੇ ਗਿਆਂ ਗੱਲ ਮੁੱਕਣੀ ਨਹੀਂ, ਤੇ ਜੇ ਨਾ ਦਿਲੋਂ ਮੁਕਾਈਏ, ਗੰਗਾ ਗਿਆਂ ਵੀ ਗਤੀ ਨਾ ਹੋਣੀ, ਤੇ ਭਾਵੇਂ ਸੌ ਸੌ ਟੁੱਬੀਆਂ ਲਾਈਏ। ਹੋ ਨਾ ਰੱਬ ਮੰਦਿਰਾਂ ਦੇ ਵਿੱਚ ਵਸਦਾ ਤੇ ਨਾ ਰੱਬ ਵਿੱਚ ਮਸੀਤਾਂ। ਬੁੱਲ੍ਹੇ ਸ਼ਾਹ ਰੱਬ ਉਹਨਾਂ ਨੂੰ ਮਿਲਸੀ ਤੇ ਸਾਫ਼ ਜਿਨ੍ਹਾਂ ਦੀਆਂ ਨੀਤਾਂ। ਮੂੰਹ ਵਿੱਚ ਪੜ੍ਹ
ਪੜ੍ਹ ਕੇ ਤੇ ਮੰਤਰ,
ਮੂੰਹ ਵਿੱਚ ਪੜ੍ਹ ਪੜ੍ਹ ਕੇ
ਤੇ ਮੰਤਰ
ਜ਼ੋਰ ਬਥੇਰੇ
ਲਾਏ।
ਠਾਕੁਰ
ਉਥੋਂ ਮੂਲ ਨਾ ਹਿੱਲੇ, ਪੰਡਤ ਘਬਰਾਏ।
ਤੱਕ ਠਾਕੁਰ
ਉਥੋਂ ਮੂਲ ਨਾ ਹਿੱਲੇ, ਘਬਰਾਏ।
ਤੱਕ ਪੰਡਤ ਤੱਕ ਪੰਡਤ
ਘਬਰਾਏ।
ਤੱਕ ਪੰਡਤ
ਘਬਰਾਏ। ਹੋ।
ਜਿਹੜੇ ਰਾਜੇ ਨੂੰ ਸ਼ਿਕਾਇਤ ਕਰ ਰਹੇ ਸੀ ਕਿ ਜਦੋਂ ਸ਼ੂਦਰ ਭੋਗ ਲਵਾਉਂਦਾ ਤੇ ਭਗਵਾਨ ਰੋਂਦਾ, ਇਹਦਾ ਮਤਲਬ ਇਹ ਕਹਿਣਾ ਚਾਹੁੰਦੇ ਸੀ ਰੱਬ ਨਾਲ ਸਾਡੀ ਸਿੱਧੀ ਗੱਲ ਹੈ ਤੇ ਨੀਵੀਂ ਜਾਤ ਵਾਲਾ ਬੰਦਾ ਰੱਬ ਨੂੰ ਉਹਦੀ ਪੂਜਾ ਤੇ ਬੰਦਗੀ ਨਹੀਂ ਕਰ ਸਕਦਾ। ਇਹੋ ਜਿਹੇ ਹਾਲਾਤ ਰਾਜੇ ਨੇ ਆਖਿਆ ਤੁਹਾਨੂੰ ਮੌਕਾ ਦਿੰਦੇ ਆ। ਗੰਗਾ ਤੋਂ ਪਾਰ ਉਹਨਾਂ ਨੇ ਵਿਸ਼ਨੂੰ ਦੀਆਂ ਮੂਰਤੀਆਂ, ਚੱਕਰ ਵਾਲੇ ਪੱਥਰ ਨੂੰ ਵਿਸ਼ਨੂੰ ਦੀ ਮੂਰਤੀ ਆਂਹਦੇ ਆ, ਪੁਰਾਤਨ ਸਮੇਂ ਤੋਂ ਲੈ ਕੇ ਉਹਦੀ ਪੂਜਾ ਹੁੰਦੀ ਰਹੀ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਕਰਮ ਕਾਂਡ ਕਰਨਾ ਗੁਨਾਹ ਨਹੀਂ, ਪਰ ਪੌੜੀ ਦਾ ਪਹਿਲਾ ਡੰਡਾ ਛੱਡ ਕੇ ਗਾਂਹ ਤੁਰੋ। ਜੇ ਪਹਿਲੇ ਡੰਡੇ ਤੇ ਖਲੋ ਗਏ ਤੇ ਮੰਜ਼ਿਲ ਕਦੇ ਨਹੀਂ ਆ ਸਕਦੀ। ਹੁਣ ਪੈਂਡਾ ਕਰਨਾ ਹੋਵੇ 200-400 ਮੀਲ, ਇੱਕ ਕਦਮ ਅੱਗੇ ਤੇ ਇੱਕ ਪਿੱਛੇ, ਇਹਨੂੰ ਕਹਿੰਦੇ ਦੁਬਿਧਾ।
ਜਿਹੜਾ ਬੰਦਾ ਦੁਬਿਧਾ 'ਚ ਪੈ ਗਿਆ ਉਹ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਅੰਮ੍ਰਿਤਸਰ ਦੀ ਧਰਤੀ ਤੇ ਆਪ ਜੀ ਨੂੰ ਪੰਜ ਸਰੋਵਰ ਮਿਲਣਗੇ। ਉਹ ਪੰਜ ਸਰੋਵਰ ਇਸੇ ਗੱਲ ਦਾ ਹੀ ਪ੍ਰਤੀਕ ਨੇ। ਰਾਮ ਸਰ, ਵਿਵੇਕ ਸਰ, ਕੌਲ ਸਰ, ਸੰਤੋਖ ਸਰ ਤੇ ਅੰਮ੍ਰਿਤ ਸਰ। ਰਾਮ ਸਰ ਤੋਂ ਭਾਵ ਹੈ ਮਨੁੱਖਾ ਤੂੰ ਰੱਬ ਨਾਲ ਜੁੜੇ ਰਹਿਣਾ। ਵਿਵੇਕ ਸਰ ਦਾ ਭਾਵ ਹੈ ਦੁਬਿਧਾ ਛੱਡ ਦੇ, ਇੱਕ ਪਾਸੇ ਤੁਰ ਪਾ, ਇੱਕ ਕਦਮ ਅੱਗੇ ਇੱਕ ਪਿੱਛੇ, ਸਾਰੀ ਉਮਰ ਤੁਰਿਆ ਰਹੇ ਬੰਦਾ, ਮੰਜ਼ਿਲ ਨਹੀਂ ਆ ਸਕਦੀ, ਬਸ ਦੁਬਿਧਾ ਹੀ ਡੋਬਦੀ ਹੈ। ਪਹਿਲਾਂ ਮਨ ਚ ਆਉਂਦਾ ਕਿ ਰੱਬ ਵਾਸਤੇ ਮੈਂ ਅੱਜ ਅੰਮ੍ਰਿਤ ਵੇਲੇ ਉੱਠਾਂਗਾ, ਅਗਲਾ ਦਿਨ ਹੁੰਦਾ ਬੰਦਾ ਸੋਚਦਾ ਚੱਲ ਕੋਈ ਗੱਲ ਨਹੀਂ, ਫਿਰ ਕੀ ਹੈ, ਕੱਲ੍ਹ ਨੂੰ ਵੇਖੀ ਜਾਊ। ਅੱਜ ਕੱਲ੍ਹ ਕਰਦਿਆਂ ਕਾਲ ਵਿਆਪੈ। ਕਿੱਡਾ ਵੱਡਾ ਭੁਲੇਖਾ ਹੈ। ਮੈਂ ਬੇਨਤੀ ਕੀਤੀ ਰਾਮ ਸਰ ਰੱਬ ਨਾਲ ਜੁੜੇ ਰਹਿਣਾ, ਵਿਵੇਕ ਸਰ ਦੁਬਿਧਾ ਛੱਡ ਦੇ। ਇਸ ਤੋਂ ਅੱਗੇ ਹੈ ਕੌਲ ਸਰ, ਭਾਵ ਜਿਵੇਂ ਕਮਲ ਦਾ ਫੁੱਲ ਪਾਣੀ ਨਾਲੋਂ ਉੱਚਾ ਹੁੰਦਾ ਹੈ, ਦੁਨੀਆ ਵਿੱਚ ਰਹਿੰਦਿਆਂ ਹੋਇਆਂ ਦੁਨੀਆ ਨਾਲੋਂ ਉੱਚਾ ਹੋ ਜਾ। ਤੇ ਚੌਥਾ ਗੁਣ, ਜੇ ਤੇਰੇ ਅੰਦਰ ਸੰਤੋਖ ਆ ਗਿਆ ਫਿਰ ਧਰਮ ਤੇਰੇ ਅੰਦਰ ਆ ਜਾਏਗਾ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਨ ਸੂਤ। ਧਰਮ ਸੰਤੋਖ ਦੇ ਧਾਗੇ ਨਾਲ ਬੱਝਾ ਰਹਿਣਾ ਹੈ। ਜੇ ਤੇਰੇ ਅੰਦਰ ਧਰਮ ਨਹੀਂ ਆਇਆ, ਸੰਤੋਖ ਨਹੀਂ ਆਇਆ, ਤੂੰ ਧਰਮੀ ਨਹੀਂ ਹੋ ਸਕਦਾ। ਤੇ ਪੰਜਵਾਂ ਹੈ ਅੰਮ੍ਰਿਤ ਸਰ। ਜਦੋਂ ਚਾਰ ਗੁਣ ਤੇਰੇ ਅੰਦਰ ਆ ਜਾਣ, ਤੇਰਾ ਇਹ ਸਰੀਰ ਹਰੀ ਮੰਦਰ ਬਣ ਜਾਏਗਾ। ਹਰਿਮੰਦਰ ਇਹੋ ਸਰੀਰ ਹੈ, ਫਿਰ ਤੇਰਾ ਸਰੀਰ ਹੀ ਅੰਮ੍ਰਿਤ ਦਾ ਸਰੋਵਰ ਬਣ ਜਾਏਗਾ। ਬੇਨਤੀ ਕਰ ਰਿਹਾ ਹਾਂ, ਇਹਨਾਂ ਨੇ ਬੜਾ ਜ਼ੋਰ ਲਾਇਆ, ਟਿੱਲ ਲਾਇਆ, ਪਰ ਝੂਠੇ ਸਨ। ਅੰਦਰ ਇਹਨਾਂ ਦੇ ਹੇਰਾਫੇਰੀ ਤੇ ਪਖੰਡ ਸੀ, ਗੱਲ ਬਣੀ ਨਾ। ਉਸੇ ਵੇਲੇ ਰਾਜੇ ਵੀਰਦੇਵ ਸਿੰਘ ਬਘੇਲਾ ਨੇ ਰਵਿਦਾਸ ਨੂੰ ਕੋਲ ਸੱਦਿਆ, ਕਹਿਣ ਲੱਗੇ ਇਹ ਪੰਡਤ ਤੇ ਹੋ ਗਏ ਨੇ ਝੂਠੇ, ਇਹਨਾਂ ਦੀ ਗੱਲ ਤੇ ਠਾਕਰਾਂ ਨੇ ਕੋਈ ਨਹੀਂ ਮੰਨੀ। ਤੇ ਰਵਿਦਾਸ ਜੀ ਹੁਣ ਤੁਸੀਂ ਕਿਰਪਾ ਕਰੋ, ਆਪਣੇ ਠਾਕਰ ਨੂੰ ਬੁਲਾਓ। ਰਵਿਦਾਸ ਨੇ ਆਖਿਆ, ਰਾਜਨ ਮੈਂ ਪਹਿਲਾਂ ਆਖਿਆ ਏ ਕਿ ਮੈਂ ਕਿਸੇ ਠਾਕਰ ਦੀ ਪੂਜਾ ਨਹੀਂ ਕਰਦਾ, ਮੈਂ ਇਹਨੂੰ ਰੱਬ ਨਹੀਂ ਮੰਨਦਾ। ਇਹ ਉਹ ਪੱਥਰੀ ਹੈ ਜਿਹਦੇ ਉੱਪਰ ਮੈਂ ਆਪਣੀ ਆਰ ਤਿੱਖੀ ਕਰਦਾ ਹਾਂ, ਰੰਬੀ ਤਿੱਖੀ ਕਰਦਾ ਹਾਂ। ਮੈਂ ਐਜੇ ਰੱਬ ਕਰਕੇ ਇਹਨੂੰ ਨਹੀਂ ਮੰਨਦਾ, ਪਰ ਫੇਰ ਵੀ ਮੈਂ ਰੱਬ ਦੇ ਨਾਲ ਉਹਦੀ ਬੰਦਗੀ ਕਰਕੇ ਅਭੇਦ ਹੋਇਆ ਹਾਂ। ਮੈਨੂੰ ਉਮੀਦ ਹੈ ਜੇ ਮੈਂ ਰੱਬ ਦੇ ਚਰਨਾਂ 'ਚ ਅਰਦਾਸ ਕਰਾਂਗਾ, ਰੱਬ ਮੇਰੀ ਅਰਦਾਸ ਪ੍ਰਵਾਨ ਕਰੇਗਾ। ਸੱਚ ਹੈ ਗੁਰੂ ਪਿਆਰਿਓ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਜਦੋਂ ਕਰਤਾ ਤੇ ਕਾਰਨ ਇੱਕ ਹੋ ਜਾਏ, ਕਰਨ ਕਾਰਨ ਸਮਰੱਥ ਹੈ, ਕਹੋ ਨਾਨਕ ਵਿਚਾਰ, ਕਾਰਨ ਕਰਤੇ ਵਸ ਹੈ, ਜਿਨ ਕਲ ਰੱਖੀ ਧਾਰ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਇਹ ਸਤਿਗੁਰੂ ਦੀ ਬਾਣੀ, ਪਰਮਾਤਮਾ ਦੀ ਬੰਦਗੀ ਪੱਥਰਾਂ ਨੂੰ ਪਾਣੀ ਤੇ ਤਾਰਨ ਦੀ ਸਮਰੱਥਾ ਰੱਖਦੀ।
ਗੁਰੂ ਪਿਆਰਿਓ, ਧਿਆਨ ਦੇਣਾ, ਕਿਉਂਕਿ ਪ੍ਰਮਾਤਮਾ ਦੀ ਕਿਰਪਾ ਹੋਵੇ ਤੇ ਪੱਥਰ ਪਾਣੀ ਤੇ ਤਰ ਸਕਦਾ ਹੈ। ਇਸੇ ਤਰ੍ਹਾਂ ਭਗਤ ਰਵਿਦਾਸ ਪ੍ਰਭੂ ਦੀ ਬੰਦਗੀ ਵਿੱਚ ਚੌਂਕੜਾ ਮਾਰ ਕੇ ਬਹਿ ਗਏ। ਇੱਕ ਅਕਾਲ ਪੁਰਖ ਦੇ ਚਰਨਾਂ 'ਚ ਧਿਆਨ ਧਰ ਕੇ ਆਖਿਆ, ਹੇ ਪ੍ਰਮਾਤਮਾ, ਇਹ ਪਖੰਡੀ ਲੋਕ, ਇਹ ਮੂਰਤੀ ਪੂਜਕ ਲੋਕ, ਇਹ ਲੋਕਾਂ ਨੂੰ ਪਖੰਡ ਕਰਕੇ ਵਿਖਾਉਣ ਵਾਲੇ ਲੋਕ ਤੇਰੇ ਨਾਂ ਤੇ ਪਖੰਡ ਕਰਦੇ ਨੇ, ਕਿਰਪਾ ਕਰ ਅੱਜ ਇਹਨਾਂ ਦੇ ਪਖੰਡ ਦਾ ਪਾਜ ਖੋਲ ਤੇ ਸੱਚ ਦੀ ਜਿੱਤ ਕਰ। ਜਦੋਂ ਭਗਤ ਰਵਿਦਾਸ ਨੇ ਪ੍ਰਮਾਤਮਾ ਦੇ ਚਰਨਾਂ 'ਚ ਇੱਕ ਮਿੱਕ ਹੋ ਕੇ ਅਰਦਾਸ ਕੀਤੀ, ਉਸੇ ਵੇਲੇ ਗੰਗਾ ਤੋਂ ਪਾਰ ਜਿਹੜੀ ਪੱਥਰੀ, ਜਿਹੜਾ ਠਾਕਰ ਉਹਨਾਂ ਨੇ ਰੱਖਿਆ ਸੀ, ਉਹ ਗੰਗਾ ਦੀ ਪਾਣੀ ਦੀ ਸਤ੍ਹਾ ਤੇ ਤੈਰਦਾ ਹੋਇਆ ਨਜ਼ਰ ਆਇਆ। ਦੁਨੀਆ ਦੇ ਲੋਕਾਂ ਨੇ ਭਗਤ ਰਵਿਦਾਸ ਮਹਾਰਾਜ ਦੇ ਜੈ ਦੇ ਨਾਰੇ ਲਾਏ। ਆਖਰੀ ਐਟਮ ਕਹਿ ਕੇ, ਆਖਰੀ ਇਹ ਚੀਜ਼ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ। ਪ੍ਰੀਤ ਤੇ ਸੰਧੂ ਦੀ ਜੋੜੀ, ਜੋਸ਼ਨ ਸਰੰਗੀ ਮਾਸਟਰ, ਬੀਏ ਦਾ ਢਾਡੀ ਜਥਾ ਆਪ ਜੀ ਦੇ ਸਮਕਸ਼ ਇਹਨਾਂ ਅੱਖਰਾਂ 'ਚ ਹੇ ਇਉਂ ਬਿਨੇ ਕਰ ਰਿਹਾ।
ਮੇਰੀ ਪ੍ਰਭੂ ਪੁਕਾਰ ਸੁਣੋ, ਚੱਲ ਕੇ ਆ ਜਾਓ ਐਸ ਕਿਨਾਰੇ, ਰੱਖ ਲਓ ਲਾਜ ਨਿਮਾਣੇ ਦੀ, ਆ ਕੇ ਸਭ ਨੂੰ ਦਿਓ ਦੀਦਾਰੇ। ਰੱਖ ਲਓ ਲਾਜ ਨਿਮਾਣੇ ਦੀ, ਆ ਕੇ ਸਭ ਨੂੰ ਦਿਓ ਦੀਦਾਰੇ। ਨਾ ਕੋਈ ਦੀਨ ਮੇਰੇ ਜੈਸਾ, ਨਾ ਕੋਈ ਤੇਰੇ ਜਿਹਾ ਦਿਆਲੂ, ਮੈਨੂੰ ਮਾਣ ਹੈ ਤੇਰੇ ਤੇ, ਮੇਰਾ ਰਾਮ ਮੇਰੀ ਲੱਜ ਪਾਲੂ। ਮੈਨੂੰ ਮਾਣ ਹੈ ਤੇਰੇ ਤੇ, ਮੇਰਾ ਰਾਮ ਮੇਰੀ ਲੱਜ ਪਾਲੂ।
ਥੰਮ ਪਾੜ ਕੇ ਨਿਕਲੇ ਜੋ, ਥੰਮ ਪਾੜ ਕੇ ਨਿਕਲੇ ਜੋ, ਧਾਰ ਕੇ ਨਰਸਿੰਘ ਰੂਪ ਨਿਆਰੇ।
ਰੱਖ ਲਓ ਲਾਜ ਨਿਮਾਣੇ ਦੀ,
ਆ ਕੇ ਸਭ ਨੂੰ ਦਿਓ ਦੀਦਾਰੇ।
ਰੱਖ ਲਓ ਲਾਜ ਨਿਮਾਣੇ
ਦੀ, ਆ ਕੇ ਸਭ ਨੂੰ ਦਿਓ ਦੀਦਾਰੇ।
ਮੇਰੀ ਜਾਤ ਕਮੀਨੀ ਹੈ, ਮੈਨੂੰ ਸਮਝਣ ਸਾਰੇ ਨੀਵਾਂ, ਮੈਨੂੰ ਤੇਰਾ ਸਹਾਰਾ ਹੈ, ਜਪ ਜਪ ਨਾਮ ਤੇਰਾ ਮੈਂ ਜੀਵਾਂ। ਮੈਨੂੰ ਤੇਰਾ ਸਹਾਰਾ ਹੈ, ਜਪ ਜਪ ਨਾਮ ਤੇਰਾ ਮੈਂ ਜੀਵਾਂ।
ਆਪਣਾ ਪਿਆਰ ਦਿਓ ਮੈਨੂੰ ਓ, ਆਪਣਾ ਪਿਆਰ ਦਿਓ ਮੈਨੂੰ, ਲਾਇਓ ਨਾ ਗਰੀਬਾਂ ਨੂੰ ਲਾਰੇ।
ਰੱਖ ਲੋ ਲਾਜ ਨਿਮਾਣੇ
ਦੀ, ਆ ਕੇ ਸਭ ਨੂੰ ਦਿਓ ਦੀਦਾਰੇ।
ਰੱਖ ਲੋ ਲਾਜ
ਨਿਮਾਣੇ ਦੀ, ਆ ਕੇ ਸਭ ਨੂੰ ਦਿਓ ਦੀਦਾਰੇ।
ਮੱਧੂ ਸ਼ਾਂਗੀਆ ਰੱਬ ਤਾਈਂ, ਮੱਧੂ ਸ਼ਾਂਗੀਆ, ਮੱਧੂ ਸ਼ਾਂਗੀਆ, ਮੱਧੂ ਸ਼ਾਂਗੀਆ ਰੱਬ ਤਾਈਂ, ਜਿਹੜਾ ਪ੍ਰੇਮ ਡੋਰੀਆਂ ਪਾਵੇ, ਰੱਬ ਉਸ ਦੀ ਮੰਨਦਾ ਹੈ, ਜਿੱਥੋਂ ਆਖੇ ਉਥੋਂ ਆਵੇ। ਰੱਬ ਉਸ ਦੀ ਮੰਨਦਾ ਹੈ, ਜਿੱਥੋਂ ਆਖੇ ਉਥੋਂ ਆਵੇ।
ਰਾਮ ਪਿਆਰਾ ਭਗਤਾਂ ਨੂੰ, ਹੁੰਦੇ ਰਾਮ ਨੂੰ ਭਗਤ ਪਿਆਰੇ, ਉਹ ਹੁੰਦੇ ਰਾਮ ਨੂੰ ਭਗਤ ਪਿਆਰੇ।
ਰੱਖ ਲੋ ਲਾਜ
ਨਿਮਾਣੇ ਦੀ, ਆ ਕੇ ਸਭ ਨੂੰ ਦਿਓ ਦੀਦਾਰੇ।
ਰੱਖ ਲੋ ਲਾਜ ਨਿਮਾਣੇ ਦੀ,
ਆ ਕੇ ਸਭ ਨੂੰ ਦਿਓ ਦੀਦਾਰੇ।
ਰੱਖ ਲੋ ਲਾਜ ਨਿਮਾਣੇ ਦੀ,
ਆ ਕੇ ਸਭ ਨੂੰ ਦਿਓ ਦੀਦਾਰੇ।
ਇਸ ਤਰ੍ਹਾਂ ਭਗਤ ਰਵਿਦਾਸ ਦੀ ਗੱਲ ਅਕਾਲ ਪੁਰਖ ਪ੍ਰਮਾਤਮਾ ਨੇ ਮੰਨੀ। ਉਹਨਾਂ ਦਾ ਉਹ ਚੱਕਰ ਗੰਗਾ ਤੋਂ ਇੱਧਰ ਆਇਆ, ਬਾਕੀ ਪੰਡਤਾਂ ਨੇ ਟਿੱਲ ਲਾ ਲਿਆ, ਉਹਨਾਂ ਦੀ ਗੱਲ ਬਣੀ ਨਹੀਂ। ਮੈਂ ਇੱਕ ਬੇਨਤੀ ਕਰਨੀ ਹੈ, ਅੱਜ ਗਿਆਨ ਦਾ ਯੁੱਗ ਹੈ, ਬੰਦੇ ਦੀ ਬਿਰਤੀ ਬਹੁਤ ਜ਼ਿਆਦਾ ਤਾਰਕਿਕ ਹੈ। ਮੈਨੂੰ ਮੇਰੇ ਉਸਤਾਦ ਨੇ ਇੱਕ ਗੱਲ ਸਮਝਾਈ ਹੈ। ਉਹ ਕਹਿੰਦਾ ਜਿਹੜੀ ਗੱਲ ਰੱਬ ਨਾਲ ਜੋੜ ਦੇਵੇ ਉਹ ਮਿੱਠੀ ਗੱਲ ਵੀ ਕਰਨ ਚ ਗੁਨਾਹ ਨਹੀਂ, ਪਰ ਜਿਹੜੀ ਗੱਲ ਤੋੜ ਦੇਵੇ ਭਾਵੇਂ ਸੱਚੀ ਹੋਵੇ ਉਹ ਵੀ ਗੁਨਾਹ ਹੈ। ਸਤਿਗੁਰੂ ਕਿਰਪਾ ਕਰੇ, ਇਹ ਸਾਖੀਆਂ, ਇਹ ਪ੍ਰਚਲਿਤ ਸਾਖੀਆਂ ਜਿਹੜੇ ਸਾਡੇ ਇਤਿਹਾਸ 'ਚ ਮਿਲਦੀਆਂ ਨੇ, ਇਸ ਕਰਕੇ ਕਿ ਸਾਡਾ ਮਨੁੱਖੀ ਮਨ ਪਰਮਾਤਮਾ ਦੀ ਹੋਂਦ ਨੂੰ ਸਵੀਕਾਰ ਕਰੇ ਕਿ ਰੱਬ ਸਰਬ ਵਿਆਪਕ ਹੈ, ਉਹਨੇ ਕਿਤਿਓਂ ਨਹੀਂ ਆਉਣਾ, ਜਦੋਂ ਤੂੰ ਯਾਦ ਕਰਨਾ ਤੇਰੇ ਵਿੱਚੋਂ ਉਹਨੇ ਹਾਜ਼ਰ ਹੋ ਜਾਣਾ ਹੈ। ਸਾਡੀ ਉਹਦੇ ਤੇ ਪ੍ਰਤੀਤ ਆ ਜਾਏ, ਸਾਡਾ ਭਰੋਸਾ ਆ ਜਾਏ, ਇਸ ਕਰਕੇ ਇਹੋ ਜਿਹੀਆਂ ਸਾਖੀਆਂ ਸੰਗਤਾਂ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਭਾਵੇਂ ਅੱਜ ਮੌਸਮ ਖਰਾਬ ਹੈ, ਸੰਗਤ ਗੁਰੂ ਘਰ ਵਿੱਚ ਤੇ ਭਾਵੇਂ ਗਿਣਤੀ ਥੋੜੀ ਹੈ, ਪਰ ਲਾਈਵ ਟੈਲੀਕਾਸਟ ਹੁੰਦਾ ਏ, ਲੋਕ ਘਰਾਂ 'ਚ ਬਹਿ ਕੇ ਬੜੇ ਪਿਆਰ ਨਾਲ ਸਰਵਣ ਕਰਦੇ ਨੇ। ਸਾਨੂੰ ਪਤਾ ਹੈ ਬਹੁਤ ਸਾਰੇ ਸੱਜਣਾਂ ਦੇ ਫੋਨ ਵੀ ਆਉਂਦੇ ਨੇ। ਗੁਰੂ ਮਹਾਰਾਜ ਕਿਰਪਾ ਕਰਨ, ਗੁਰੂ ਦੇ ਇਤਿਹਾਸ ਨਾਲ, ਗੁਰਬਾਣੀ ਦੇ ਇਤਿਹਾਸ ਨਾਲ ਇਸੇ ਤਰ੍ਹਾਂ ਜੁੜੇ ਰਹੋ। ਸਾਡਾ ਤੇ ਤੁਹਾਡਾ ਇਹ ਜਪਣਾ ਸਫਲ ਹੋ ਜਾਏ, ਸਤਿਗੁਰੂ ਦੇ ਚਰਨਾਂ ਦੇ ਨਾਲ ਸਾਡੀ ਪ੍ਰੀਤ ਬਣ ਜਾਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ। 2, 3, 4 ਦਿਨ ਜਿੰਨਾ ਕੁ ਚਿਰ ਸੂਤਰ ਆਵੇਗਾ, ਮੈਂ ਭਗਤ ਰਵਿਦਾਸ ਦੇ ਜੀਵਨ ਵਿੱਚੋਂ ਕੁਝ ਸਾਖੀਆਂ ਜਿਹੜੀਆਂ ਸਾਨੂੰ ਪ੍ਰਮਾਤਮਾ ਨਾਲ ਜੋੜਨ ਵਿੱਚ ਸਹਾਈ ਹੋਣਗੀਆਂ, ਉਹ ਸਾਖੀਆਂ ਇਤਿਹਾਸ ਦੁਆਰਾ ਉਹਨਾਂ ਨੂੰ ਆਪ ਜੀ ਦੇ ਪੇਸ਼ ਕਰਨ ਦਾ ਯਤਨ ਕਰਾਂਗਾ। ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ। ਤੁਸੀਂ ਜਿਹੜੇ ਪਿਆਰ ਦੇ ਨਾਲ ਚੌਂਕੜੇ ਮਾਰ ਕੇ ਹਾਲ ਵਿੱਚ ਬੈਠੇ ਹੋ, ਤੁਹਾਡਾ ਧੰਨਵਾਦ। ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਇਤਿਹਾਸ ਕਹਿੰਦਿਆਂ ਇੱਕ ਨਹੀਂ ਅਨੇਕਾਂ ਵਗਿਆ ਹੋ ਜਾਂਦੀਆਂ ਨੇ। ਸਾਧ ਸੰਗਤ ਬਖਸ਼ਣ ਯੋਗ ਹੈ, ਹੋਈਆਂ ਭੁੱਲਾਂ ਨੂੰ ਨਾ ਤਾਰਨਾ, ਫਤਿਹ ਦਾ ਯੋਗ ਉੱਤਰ ਦੇ ਕੇ ਧੰਨਵਾਦੀ ਬਣਾਓ ਤੇ ਗੱਜ ਕੇ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।